ਆ ਬਾਜਰਾ ਜੀ ਬੀਜਣ ਵਾਸਤੇ ਤਿਆਰ ਹੈ ਇਹ, Ghuman farm and nursery Kapial. ਇਹ ਬਾਈ ਇਹਦਾ ਅਹ, ਕੀ ਰੇਟ ਰੂਟ ਆ ਬਾਜਰਾ ਜੇ ਕਿਸੇ ਨੇ ਲੈਣਾ ਹੋਵੇ?
ਵੀਰੇ, ਆਸਟ੍ਰੇਲੀਆ ਦਾ ਬਾਜਰਾ ਹੈ।
ਹਾਂਜੀ।
ਮੱਕੀ ਦਾ ਜਿਹੜਾ ਆਪਾਂ ਅਚਾਰ ਪਾਉਂਦੇ ਆ, ਉਹਦੇ ਵਿੱਚ ਅੱਠ ਪਰਸੈਂਟ ਪ੍ਰੋਟੀਨ ਹੁੰਦੀ ਹੈ।
ਠੀਕ ਹੈ ਜੀ।
ਇਹਦੇ 'ਚ ਬਾਰਾਂ ਪਰਸੈਂਟ ਪ੍ਰੋਟੀਨ ਹੈ।
ਠੀਕ ਹੈ। ਲੈ ਇਹ
ਆਸਟ੍ਰੇਲੀਅਨ ਨਸਲ ਨਹੀਂ ਜੀ, ਆਸਟ੍ਰੇਲੀਆ ਤੋਂ ਇੰਪੋਰਟ ਹੋਇਆ ਹੈ।
ਇੰਪੋਰਟ ਹੋਇਆ ਆਸਟ੍ਰੇਲੀਆ ਤੋਂ।
ਹਾਂਜੀ ਹਾਂਜੀ।
ਇਹ ਕੀ ਰੇਟ ਦਿਓਗੇ ਜੇ ਕਿਸੇ ਨੇ ਲਿਜਾਣਾ ਹੋਵੇ ਬੀਜਣ ਵਾਸਤੇ?
ਵੀਰੇ, ਆਪਾਂ ਨੂੰ ਤਾਂ ਇਹ ਮਿਲੀ ਤੀ ਇੱਕ ਕਲਮ ਲਗਭਗ ਚੌਦਾਂ ਪੰਦਰਾਂ ਰੁਪਈਆਂ ਦੀ, ਪਰ ਅਸੀਂ ਇੱਕ ਰੁਪਏ ਦੀ ਇੱਕ ਕਲਮ ਦਿੰਦੇ ਹਾਂ।
ਠੀਕ ਹੈ।
ਲਗਭਗ ਤੁਸੀਂ ਲਾ ਲਓ ਇੱਕ ਵਿਸਵੇ ਦੇ ਵਿੱਚ ਤਿੰਨ ਸੌ ਕਲਮ ਲੱਗਦੀ ਹੈ।
ਅੱਛਾ ਜੀ।
ਵਿੱਘੇ ਦੇ ਵਿੱਚ ਛੇ ਹਜ਼ਾਰ ਕਲਮ ਲੱਗ ਜਾਂਦੀ ਹੈ ਜੀ।
ਠੀਕ ਹੈ। ਕੰਟੈਕਟ ਨੰਬਰ ਤੇ ਐਡਰੈਸ ਵੀਡੀਓ ਤੇ ਦੇਵਾਂਗੇ ਜੀ, ਜੇ ਕਿਸੇ ਨੂੰ ਲੋੜ ਹੋਵੇ ਬਾਜਰਾ ਬੀਜਣ ਵਾਸਤੇ ਤਾਂ ਉਹ ਕੰਟੈਕਟ ਕਰ ਸਕਦੇ ਹੋ।
ਹਾਂਜੀ।